ਤੁਸੀਂ ਮੇਰਾ ਸਾਥ ਤਾਂ ਕੀ ਦੇਣਾ, ਤੁਸੀਂ ਮੈਨੂੰ ਹੋਰ ਟੈਨਸ਼ਨ 'ਚ ਪਾਈ ਜਾਂਦੇ ਹੋ ਯਾਰ। ਅੱਛਾ, ਮਤਲਬ ਤੁਹਾਡੇ ਸਿਰ ਤੇ ਚੱਲੀ ਜਾਂਦਾ ਕੰਮ।
ਉਹ ਰੱਬ ਕਰਾਉਂਦਾ ਜੀ। ਕੀ ਦੇਖਦਾ ਓਏ?
ਭਾਜੀ, ਪੈਂਟ ਤਾਂ 1000 ਦੀ ਸੀ।
ਹੁਣ ਤੂੰ ਮੈਨੂੰ ਦੱਸੇਂਗਾ?
ਉਹ ਭਾਜੀ, ਇਹਦਾ ਬਿੱਲ ਦੇ ਦਿਓ ਸੱਚ।
ਵੀਰੇ, ਬਿੱਲ ਨਹੀਂ ਹੁੰਦਾ ਇਹਦਾ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ, ਅੱਜ ਜਲਦੀ ਆ ਗਏ।
ਕਿਉਂ, ਆ ਨਹੀਂ ਸਕਦਾ?
ਨਹੀਂ, ਆ ਸਕਦੇ ਵੀਰੇ।
ਫਿਰ?
ਮੈਂ ਵੈਸੇ ਹੀ ਪੁੱਛਿਆ।
ਮੈਨੂੰ ਕੰਮ ਹੈ ਦੋ ਚਾਰ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ, ਕਿੱਦਾਂ, ਠੀਕ ਹੋ?
ਹਾਂਜੀ।
ਨੇਹਾ, ਇੱਕ ਕਾਪੀ ਪੈਨ ਲੈ ਕੇ ਆ ਜਾ ਕੇ। ਸਿਮਰਨ।
ਹਾਂਜੀ।
ਆ ਛੱਡ ਦੇ, ਉੱਥੇ ਰੱਖ। ਬਾਵੇ।
ਹਾਂਜੀ ਵੀਰੇ।
ਅੱਗੋਂ ਸਾਰੀ ਸਫਾਈ ਕਰ ਦੇ ਯਾਰ।
ਮੈਂ ਕਰੂੰਗਾ ਵੀਰੇ ਹੁਣ?
ਮੈਂ ਕਰ ਦਿੰਦਾ।
ਨਹੀਂ, ਮੈਂ ਕਰ ਦਿੰਦਾ ਵੀਰੇ।
ਨਹੀਂ, ਜਿਵੇਂ ਤੂੰ ਪੁੱਛ ਰਿਹਾ ਕਿ ਮੈਂ ਕਰੂੰਗਾ, ਮੈਂ ਕਰ ਦਿੰਦਾ।
ਨਹੀਂ ਵੀਰੇ, ਸਫਾਈ ਤਾਂ ਇਹ ਕਰਦੇ ਨਾ।
ਇਹਨਾਂ ਨਾਲ ਮੈਨੂੰ ਕੰਮ ਹੈ ਨਾ, ਤੂੰ ਕਰ ਦੇ। ਤੂੰ ਵੀ ਇੱਥੇ ਕੰਮ ਹੀ ਕਰਦਾ ਨਾ। ਸਿਮਰਨ, ਦੇਖ ਮੇਰੀ ਗੱਲ ਸੁਣ, ਸਵੇਰੇ ਪਹਿਲਾਂ ਆ ਕੇ 2 ਘੰਟੇ ਸਫਾਈ ਕਰਨੀ ਹੈ, ਠੀਕ ਹੈ?
ਹਾਂਜੀ।
ਤੂੰ ਵੀ ਤੇ ਤੂੰ ਵੀ, ਠੀਕ ਹੈ?
ਠੀਕ ਹੈ ਵੀਰੇ।
ਉਸ ਤੋਂ ਬਾਅਦ ਤੈਨੂੰ ਮੈਂ ਜਿਹੜੀ ਚੀਜ਼ ਸਮਝਾਉਣ ਲੱਗਿਆ, ਆਪਣੇ ਖਾਨੇ 'ਚ ਬਿਠਾ ਲਈ, ਠੀਕ ਹੈ? ਧਿਆਨ ਨਾਲ ਸੁਣਨਾ।
ਹਾਂਜੀ।
ਅੱਜ ਤੋਂ ਬਾਅਦ ਜਿੰਨੇ ਵੀ ਸੇਲਸ ਪਰਸਨ ਆਉਂਦੇ ਨੇ, ਜਿਹੜੇ ਆਪਾਂ ਨੂੰ ਸਮਾਨ ਦੇਣ ਆਉਂਦੇ ਆ, ਉਹ ਨਾ ਇੱਕ ਬਿੱਲ ਦਿੰਦੇ ਨੇ। ਦੋ ਕਾਪੀਆਂ ਹੁੰਦੀਆਂ ਨੇ, ਇੱਕ ਆਪਾਂ ਸਾਈਨ ਕਰਕੇ ਉਹਨਾਂ ਨੂੰ ਦੇਣੀ ਹੁੰਦੀ ਹੈ, ਇੱਕ ਆਪਣੇ ਕੋਲੇ ਰੱਖਣੀ ਹੁੰਦੀ ਹੈ।
ਹਾਂਜੀ।
ਉਹ ਸਾਰੀਆਂ ਤੂੰ ਰੱਖਣੀਆਂ ਨੇ, ਠੀਕ ਹੈ?
ਠੀਕ ਆ ਵੀਰੇ।
ਸਾਂਭ ਕੇ ਰੱਖਣੀਆਂ ਨੇ ਸਾਰੀਆਂ, ਠੀਕ ਹੈ? ਜਿੰਨੇ ਵੀ ਉੱਤੇ ਅਮਾਊਂਟ ਲਿਖੀ ਹੋਊਗੀ, ਮੈਨੂੰ ਕਾਲ ਕਰਨੀ ਹੈ, ਮੈਂ ਤੈਨੂੰ ਦੱਸੂੰਗਾ ਉਹਨਾਂ ਨੂੰ ਕਿੰਨੇ ਪੈਸੇ ਦੇਣੇ ਆ।
ਠੀਕ ਹੈ ਵੀਰੇ।
ਜਿੰਨੇ ਪੈਸੇ ਵੀ ਦੇਣੇ ਆ, ਇੱਕ ਕਾਪੀ 'ਤੇ ਲਿਖ ਲੈਣੇ ਆ, ਠੀਕ ਹੈ?
ਠੀਕ ਹੈ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੀ ਵੀ ਸੇਲ ਹੋਊਗੀ, ਸਾਰੀਆਂ ਚੀਜ਼ਾਂ ਨੋਟ ਹੋਣਗੀਆਂ, ਨਾਲ ਉਹਨਾਂ ਦੇ ਪ੍ਰਾਈਜ਼ ਲਿਖੇ ਹੋਣੇ ਚਾਹੀਦੇ ਆ। ਸ਼ਾਮ ਨੂੰ ਮੈਨੂੰ ਹਿਸਾਬ ਦੇਣਾ ਤੁਸੀਂ ਕਿ ਕਿੰਨੇ ਪੈਸੇ ਅੱਜ ਵੱਟੇ ਆ ਤੇ ਕਿੰਨੇ ਦਿੱਤੇ ਆ।
ਠੀਕ ਹੈ ਵੀਰੇ।
ਔਖਾ ਤਾਂ ਨਹੀਂ ਲੱਗ ਰਿਹਾ?
ਨਹੀਂ ਵੀਰੇ।
2-4 ਦਿਨਾਂ 'ਚ ਤੈਨੂੰ ਪਤਾ ਲੱਗ ਜੂਗਾ ਸਾਰਾ। ਜਿੱਥੇ ਤੈਨੂੰ ਕਨਫਿਊਜ਼ਨ ਆ, ਮੈਨੂੰ ਪੁੱਛ ਲਈ, ਠੀਕ ਹੈ?
ਠੀਕ ਹੈ ਵੀਰੇ।
ਨੇਹਾ, ਤੁਹਾਡਾ ਕੰਮ ਪਤਾ ਕੀ ਹੈ?
ਹਾਂਜੀ। ਹਾਂਜੀ।
ਜਿੰਨੀ ਵੀ ਚੀਜ਼ਾਂ ਵਿਕਦੀਆਂ ਨੇ, ਸਾਰੀਆਂ ਨੋਟ ਕਰਨੀਆਂ ਨੇ।
ਠੀਕ ਹੈ।
ਜਿਹਦੇ ਮੈਂ ਹੁਣ ਜਿਵੇਂ ਇਹਦੇ 4 ਪੀਸ ਪਏ ਆ, ਇੱਕ ਵਿਕ ਗਿਆ, 3 ਰਹਿ ਗਏ, ਤਾਂ ਇੱਥੇ ਲਿਖਣਾ ਇੱਕ ਵਿਕ ਗਿਆ, ਠੀਕ ਹੈ?
ਹਾਂਜੀ। ਹਾਂਜੀ। ਠੀਕ।
ਤਾਂ ਕਿ ਜਦੋਂ ਖਤਮ ਹੋਣ ਤੋਂ ਪਹਿਲਾਂ ਆਪਾਂ ਹੋਰ ਮੰਗਾ ਸਕੀਏ।
ਠੀਕ ਹੈ ਵੀਰੇ।
ਸਮਝ ਗਿਆ ਮੇਰੀ ਗੱਲ?
ਹਾਂਜੀ।
ਕੁਝ ਪੁੱਛਣਾ ਹੈ?
ਨਹੀਂ ਵੀਰੇ।
ਸਮਝ ਆ ਗਿਆ?
ਵੀਰੇ, ਇਹ ਸਾਰੇ ਕੰਮ ਤਾਂ ਮੈਂ ਕਰਦਾ ਵਾਂ।
ਹਾਂਜੀ।
ਹਾਂ, ਮੈਨੂੰ ਪਤਾ ਤੂੰ ਕਰਦਾ।
ਤੇ ਫਿਰ ਇਹਨਾਂ ਨੂੰ ਕਿਉਂ ਦੱਸ ਰਹੇ ਹੋ?
ਕਿਉਂ, ਇਹਨਾਂ ਨੇ ਨਹੀਂ ਸਿੱਖਣਾ?
ਨਹੀਂ, ਸਿੱਖਣਾ ਤਾਂ ਹੈ, ਫਿਰ ਵੀਰੇ ਮੈਂ ਕੀ ਕਰੂੰਗਾ?
ਉਹ ਮੈਂ ਸੋਚਿਆ ਤੇਰਾ ਬੋਝ ਘਟਾ ਦਈਏ, ਹੋਰ ਬਹੁਤ ਕੰਮ ਹੁੰਦੇ ਨੇ ਆਪਾਂ ਨੂੰ। ਆਪਾਂ ਕਸਟਮਰ ਵੀ ਅਟੈਂਡ ਕਰਨੇ ਹੁੰਦੇ ਆ, ਆਪਾਂ ਹੋਰ ਗੱਲਾਂ ਵੀ ਕਰਨੀਆਂ ਹੁੰਦੀਆਂ ਨੇ ਇੱਧਰ ਉੱਧਰ, ਇਹਨਾਂ ਨੂੰ ਡਾਂਟਣਾ ਵੀ ਹੁੰਦਾ ਹੈ, ਹਨਾ, ਇਹਨਾਂ ਨੂੰ ਝੂਠੇ ਵੀ ਪਾਣਾ ਹੁੰਦਾ।
ਨਹੀਂ
ਇਸ ਕਰਕੇ ਮੈਂ ਸੋਚ ਰਿਹਾ ਇਹਨਾਂ ਨੂੰ ਹੋਰ ਕਿਤੇ ਕੰਮ ਲਾਈਏ ਤਾਂ ਕਿ ਤੇਰੇ ਵੱਲ ਧਿਆਨ ਹੀ ਨਾ ਦੇਣ, ਨਾ ਤੇਰੀ ਵੀਡੀਓ ਬਣਾਉਣ, ਨਾ ਡਿਲੀਟ ਹੋਵੇ। ਸਹੀ ਹੈ ਨਾ? ਸਾਰਾ ਦਿਨ ਨਾਲੇ ਕੰਮ ਕਰਦੇ ਰਹੋਗੇ, ਨਾਲੇ ਮੋਬਾਈਲ 'ਚ ਧਿਆਨ ਨਹੀਂ ਜਾਊਗਾ।
ਹਾਂਜੀ ਵੀਰੇ। ਹਾਂਜੀ।
ਠੀਕ ਹੈ? ਨਾਲੇ ਆਪਸ 'ਚ ਲੜੋਗੇ ਨਹੀਂ ਨਾ। ਜਦੋਂ ਕੰਮ ਲੱਗੇ ਹੋਣ ਨਾ ਸਾਰੇ ਜਾਣੇ, ਫਿਰ ਲੜਾਈ ਨਹੀਂ ਹੁੰਦੀ। ਵਿਹਲਾ ਦਿਮਾਗ ਜਿਹੜਾ ਹੁੰਦਾ ਨਾ, ਸ਼ੈਤਾਨ ਦਾ ਘਰ ਹੁੰਦਾ। ਫਿਰ ਬੰਦਾ ਸੋਚਦਾ ਮੈਂ ਇਹਦੇ ਨਾਲ ਵੀ ਲੜ ਲਾਂ, ਇਹਦੇ ਨਾਲ ਵੀ ਲੜ ਲਾਂ, ਕੋਈ ਨਾ ਕੋਈ ਗੱਲ ਕੱਢ ਲਾਂ ਜਿਹਦੇ ਨਾਲ ਇਸ਼ੂ ਬਣਦਾ ਰਹੇ।
ਤੇ ਵੀਰੇ ਮੈਂ ਕੀ ਕਰੂੰਗਾ?
ਬਥੇਰੇ ਕੰਮ ਨੇ, ਹਜੇ ਕਿਹੜਾ ਸਿੱਖ ਗਈਆਂ, ਉਹਨਾਂ ਚਿਰ ਤਾਂ ਤੂੰ ਕਰ, ਜਦੋਂ ਸਿੱਖ ਜਾਣਗੀਆਂ ਫਿਰ ਦੇਖਾਂਗੇ। ਨਾਲੇ ਇੱਕ ਹੋਰ ਆਪਾਂ ਮੁੰਡਾ ਅਪਾਇੰਟ ਕਰਨਾ 2-4 ਦਿਨਾਂ 'ਚ, ਠੀਕ ਹੈ? ਥੋੜ੍ਹਾ ਜਿਹਾ ਮਾਰਕੀਟ ਦਾ ਕੰਮ ਵੀ ਦੇਖ ਲਿਆ ਕਰੂਗਾ। ਹੁਣ ਜਿਵੇਂ ਸਮਾਨ ਲੈਣ ਜਾਣਾ, ਮੇਰੇ ਤੋਂ ਤਾਂ ਜਾ ਨਹੀਂ ਹੁੰਦਾ, ਤੁਸੀਂ ਕੁੜੀਆਂ ਤੁਸੀਂ ਕਿੱਥੇ ਜਾਓਗੀਆਂ, ਹਨਾ?
ਹਾਂਜੀ।
ਉਹ ਜਿਹੜਾ ਨਵਾਂ ਮੁੰਡਾ ਰੱਖਾਂਗੇ ਨਾ, ਉਹਨੂੰ ਭੇਜਿਆ ਕਰਾਂਗੇ ਆਪਾਂ, ਠੀਕ ਹੈ?
ਠੀਕ ਹੈ ਵੀਰੇ। ਹਾਂਜੀ।
ਹੁਣ ਕੋਈ ਪ੍ਰੋਬਲਮ ਨਹੀਂ ਆਣੀ ਦੁਕਾਨ 'ਤੇ, ਸਾਰਾ ਕੰਮ ਸੈੱਟ ਹੋ ਜਾਣਾ। ਚਲੋ ਤੁਸੀਂ ਐਂ ਕਰੋ, ਪ੍ਰੈਕਟਿਸ ਕਰੋ, ਠੀਕ ਹੈ? ਹੁਣ ਕੋਈ ਪੇਮੈਂਟ ਆਉਂਦੀ ਹੈ, ਕੋਈ ਕਸਟਮਰ ਆਉਂਦਾ, ਤੁਸੀਂ ਅਟੈਂਡ ਕਰਨਾ, ਨਾਲ ਦੀ ਨਾਲ ਲਿਖਣਾ, ਠੀਕ ਹੈ?
ਠੀਕ ਹੈ ਵੀਰੇ।
ਆਹ ਕਾਪੀ ਆ, ਇੱਥੇ ਪਹਿਲਾਂ ਡੇਟ ਪਾਣੀ ਆ ਅਤੇ ਪ੍ਰੋਡਕਟ ਦਾ ਨਾਮ ਲਿਖ ਕੇ ਰੇਟ ਲਿਖ ਦੇਣਾ, ਠੀਕ ਹੈ?
ਹਾਂਜੀ। ਠੀਕ ਹੈ ਵੀਰੇ।
ਚਲੋ ਸ਼ਾਬਾਸ਼, ਕਰ ਲੋਗੇ?
ਹਾਂਜੀ।
ਐਂ ਤਾਂ ਨਹੀਂ ਸਾਫ਼ ਹੋਣਾ, ਥੋੜ੍ਹਾ ਚੰਗੀ ਤਰ੍ਹਾਂ ਕਰੋ ਨਾ ਯਾਰ। ਕੱਲੀ ਕੱਲੀ ਡੱਬੀ ਚੱਕ ਕੇ ਕਰੇਂਗਾ ਫਿਰ ਤਾਂ 3-4 ਦਿਨ ਇੱਥੇ ਹੀ ਲੱਗ ਜਾਣੇ ਤੈਨੂੰ।
ਵੀਰੇ ਹੋਇਆ ਕੀ ਹੈ ਤੁਹਾਨੂੰ ਅੱਜ?
ਮੈਨੂੰ ਕੁਛ ਨਹੀਂ, ਮੈਂ ਠੀਕ ਠਾਕ ਹਾਂ। ਮੈਨੂੰ ਕੀ ਹੋਣਾ? ਤਨਖਾਹ 'ਚੋਂ ਘਟਾਣੇ ਲੱਗਦਾ, ਸਮਾਨ ਸੁੱਟੀ ਜਾਂਦਾ। ਕੱਚ ਦੀਆਂ ਬੋਤਲਾਂ ਨੇ ਵਿੱਚ।
ਵੀਰੇ ਅੱਗੇ ਤਾਂ ਤੁਸੀਂ ਇੱਦਾਂ ਕਦੇ ਬੋਲੇ ਨਹੀਂ।
ਅੱਗੇ ਤੁਸੀਂ ਭਾਜੀ ਸਫਾਈ ਵੀ ਨਹੀਂ ਕੀਤੀ ਨਾ, ਉਹ ਸਫਾਈ ਕਰਦੀਆਂ ਵਿਚਾਰੀਆਂ। ਅੱਜ ਤੁਹਾਡੇ ਤੋਂ ਸਮਾਨ ਹੀ ਗਿਰੀ ਜਾਂਦਾ ਪਿਆ।
ਪੱਕਾ ਵੀਰੇ ਫੇਰ ਉਹਨਾਂ ਨੇ ਕੰਨ ਭਰੇ ਹੋਣੇ ਤੁਹਾਡੇ।
ਸਫਾਈ ਕਰ ਯਾਰ, ਮੇਰੇ ਕੋਲ ਫਾਲਤੂ ਗੱਲਾਂ ਨੂੰ ਟਾਈਮ ਨਹੀਂ ਹੈਗਾ, ਜਲਦੀ ਕਰੋ।
ਨਾਲ ਨਾਲ ਰੱਖੀ ਵੀ ਜਾ, ਹੁਣ ਇੱਥੇ ਖਲਾਰਾ ਥੋੜੀ ਪਾਏਗਾ।
ਹਾਂਜੀ ਵੀਰੇ, ਰੱਖ ਰਿਹਾ ਵਾਂ।
ਕੀ ਗੱਲ, ਆਵਾਜ਼ ਨਹੀਂ ਨਿਕਲਦੀ? ਬਿਮਾਰ ਹੈ?
ਨਹੀਂ ਵੀਰੇ।
ਰੋਟੀ ਖਾਧੀ ਹੈ?
ਹਾਂਜੀ।
ਫਿਰ ਕੰਮ ਕਰੋ ਨਾ, ਹੱਥ ਚਲਾਓ ਜਲਦੀ ਜਲਦੀ।
ਵੀਰੇ ਕਰ ਤਾਂ ਰਿਹਾ ਵਾਂ, ਹੁਣ ਇੱਕਦਮ ਥੋੜ੍ਹੀ ਸਾਰਾ ਕੁਛ ਹੋ ਜਾਊਗਾ। ਨਾਲੇ ਗੱਲ ਤਾਂ ਦੱਸੋ ਹੋਇਆ ਕੀ ਆ?
ਗੱਲ? ਕਿਹੜੀ ਗੱਲ? ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ। ਕੁੜੀਓ, ਤੁਹਾਡੇ ਨਾਲ ਕੋਈ ਗੱਲ ਹੋਈ ਵੀਰੇ ਦੀ?
ਨਹੀਂ ਵੀਰੇ।
ਸੁਣਿਆ ਨਹੀਂ ਵੀਰੇ ਨੂੰ, ਦੁਬਾਰਾ ਬੋਲਿਓ।
ਨਹੀਂ ਵੀਰੇ।
ਲੈ, ਉਹਨਾਂ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ।
ਵੀਰੇ ਅੱਗੇ ਤਾਂ ਤੁਸੀਂ ਮੈਨੂੰ ਇੱਦਾਂ ਕਦੇ ਬੋਲੇ ਨਹੀਂ ਜਾਂ ਇੱਦਾਂ ਕਿਹਾ ਨਹੀਂ ਕੁਛ।
ਅੱਗੇ ਵੀਰੇ ਮੈਨੂੰ ਮੌਕਾ ਹੀ ਨਹੀਂ ਮਿਲਿਆ।
ਮਤਲਬ
ਦੇਖੋ ਤੁਸੀਂ ਪਤਾ ਕੀ ਆ, ਉਹਨਾਂ ਦਾ ਮਾਲਕ ਤੂੰ ਹੈ ਨਾ, ਇਦਾਂ ਹੀ ਕੰਮ ਕਰਾਉਣਾ ਨਾ ਉਹਨਾਂ ਤੋਂ, ਹਨਾ?
ਵੀਰੇ ਇੱਦਾਂ ਹੀ ਕਰਾਈ।
ਫਿਰ ਤੁਹਾਡਾ ਵੀ ਮਾਲਕ ਮੈਂ ਆ, ਮੈਂ ਵੀ ਕੰਮ ਕਰਾ ਸਕਦਾ। ਤਨਖਾਹ ਮਿਲਦੀ ਹੈ ਨਾ ਪੂਰੀ, ਹਨਾ?
ਹਾਂਜੀ।
ਤਨਖਾਹ ਤੋਂ ਵੱਧ ਹੀ ਕਮਾ ਰਹੇ ਹੋ ਵੈਸੇ ਤਾਂ ਤੁਸੀਂ।
ਮਤਲਬ ਕੀ ਭਾਜੀ?
ਉਹ ਨਹੀਂ, ਚਲੋ ਕਰੋ ਕੰਮ ਕਰੋ, ਕਿਉਂਕਿ ਮੇਰਾ ਮਾਲਕ ਹੈ ਨਾ ਜਿਹੜਾ ਉੱਤੇ, ਹਰੇਕ ਦਾ ਇੱਕ ਮਾਲਕ ਹੁੰਦਾ, ਉਹ ਵੀ ਮੈਨੂੰ ਕਹਿੰਦਾ ਕਿ ਇਮਾਨਦਾਰੀ ਨਾਲ ਕੰਮ ਕਰੋ ਤੇ ਇਮਾਨਦਾਰੀ ਨਾਲ ਹੀ ਕੰਮ ਕਰਾਓ। ਅੱਖਾਂ ਬੰਦ ਕਰਕੇ ਨਾ ਭਰੋਸਾ ਕਰੋ ਕਿਸੇ ਤੇ, ਕਿਉਂਕਿ ਭਰੋਸਾ ਬੰਦਾ ਉਹੀ ਤੋੜਦਾ ਜਿੱਥੇ ਭਰੋਸਾ ਹੁੰਦਾ।
ਵੀਰੇ ਉਹੀ ਤਾਂ ਹੈ, ਗੱਲ ਤਾਂ ਦੱਸੋ ਹੁਣ ਹੋਇਆ ਕੀ ਆ? ਸਿੱਧਾ ਸਿੱਧਾ ਦੱਸੋ ਨਾ ਕੀ ਗੱਲ ਹੋਈ ਆ।
ਯਾਰ ਸਿੱਧਾ ਸਿੱਧਾ ਦਾ ਕੀ ਮਤਲਬ ਆ? ਮੈਂ ਤਾਂ ਤੈਨੂੰ ਕਹਿ ਰਿਹਾ ਕੰਮ ਕਰ, ਮੈਂ ਤਾਂ ਕੋਈ ਹੋਰ ਗੱਲ ਹੀ ਨਹੀਂ ਕੀਤੀ ਤੇਰੇ ਨਾਲ ਆ ਕੇ। ਗੱਲਾਂ ਘੁਮਾਉਣੀਆਂ ਭਰਾਵਾ ਮੈਨੂੰ ਨਹੀਂ ਆਉਂਦੀਆਂ, ਨਾ ਮੈਨੂੰ ਕੋਈ ਕੁੰਡੀਆਂ ਮਾਰਨੀਆਂ ਆਉਂਦੀਆਂ। ਮੈਂ ਤਾਂ ਅੱਜ ਤੱਕ ਹੱਕ ਦੀ ਕਮਾਈ ਕੀਤੀ ਹੈ ਤੇ ਹੱਕ ਦੀ ਖਾਧੀ ਆ।
ਵੀਰੇ
ਜਿਹੜਾ ਮੇਰਾ ਹੱਕ ਖਾਊਗਾ ਉਹ ਮੈਨੂੰ ਦੁੱਗਣਾ ਮੁੜ ਕੇ ਆ ਜਾਂਦਾ।
ਵੀਰੇ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਮੈਂ ਚੋਰ ਹਾਂ?
ਮੈਂ ਤਾਂ ਨਹੀਂ ਕਿਹਾ ਵੀਰੇ, ਤੂੰ ਤਾਂ ਆਪ ਹੀ ਮੰਨੀ ਜਾਂਦਾ। ਕੱਲ੍ਹ ਦਾ ਸੱਚ ਹਿਸਾਬ ਦੱਸੋ, ਕੱਲ੍ਹ ਦਾ ਕੀ ਹਿਸਾਬ ਸੀਗਾ? ਲਿਖਿਆ ਹੋਣਾ ਇੱਥੇ।
ਹਾਂਜੀ ਵੀਰੇ ਲਿਖਿਆ ਹੋਇਆ ਵਾ।
2500,
1 2 3 4 5, ਹਲੋ ਭਾਜੀ 2500, 2 3 4, ਹਲੋ 2000, ਤਾਂ ਇੱਕ 800 ਆ ਗਿਆ ਭਾਜੀ।
2000,
ਹਲੋ।
800, 800, 800। ਇੱਕ ਯਾਰ 1000 ਵਾਲਾ ਕਸਟਮਰ ਆਇਆ ਸੀਗਾ,
1000 ਵਾਲਾ ਤਾਂ ਕੋਈ ਨਹੀਂ ਹੈ ਭਾਜੀ।
ਮੁੰਡਾ ਸੀਗਾ ਕੋਈ ਤਕਰੀਬਨ 25-26 ਸਾਲ ਦਾ, ਬੈਗ ਜਿਹਾ ਟੰਗਿਆ ਹੋਣਾ।
ਹਾਂਜੀ ਸ਼ਾਮ ਨੂੰ ਆਇਆ ਸੀ, ਇੱਕ ਪਰਸ ਲੈ ਕੇ ਗਿਆ, ਇੱਕ ਡੀਓ ਅਤੇ ਇੱਕ ਗਲਵਜ਼ ਲੈ ਕੇ ਗਿਆ ਸੀ। 800 ਰੁਪਇਆ ਉਹ ਦਿੱਤਾ ਤਾਂ ਹੈਗਾ ਤੁਹਾਨੂੰ ਹਿਸਾਬ।
ਅੱਛਾ, ਉਹ ਉਹਦਾ ਹੀ 800 ਲਿਖਿਆ ਹਨਾ।
ਹਾਂਜੀ ਉਹਦੇ 800 ਲਿਖਿਆ ਹੋਇਆ।
ਆਪਾਂ ਗਲਵਜ਼ ਕਿੰਨੇ ਦੇ ਵੇਚਦੇ ਆ?
300 ਦੇ।
ਤੇ ਡੀਓ, ਪਰਸ
200। ਉਹ ਵੀ 300।
800। ਅੱਛਾ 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 ਅੱਛਾ।
ਆ ਦੇਖੀ, ਤੇਰੀ ਰਾਈਟਿੰਗ ਹੈ ਨਾ?
ਹਾਂਜੀ ਵੀਰੇ, ਪਰ ਇਹ ਪਰਚੀ ਤੁਹਾਡੇ ਕੋਲ ਕਿੱਦਾਂ ਆਈ?
ਤੈਨੂੰ ਇਸ ਚੀਜ਼ ਤੱਕ ਮਤਲਬ ਨਹੀਂ ਹੋਣਾ ਚਾਹੀਦਾ ਕਿ ਪਰਚੀ ਮੇਰੇ ਤੱਕ ਕਿੱਦਾਂ ਆਈ। ਮੈਨੂੰ ਇਹਦਾ ਹਿਸਾਬ ਦੇ। ਆ ਜਿਹੜਾ ਤੂੰ ਲਿਖਿਆ ਹੈ, ਪਰਸ 500 ਰੁਪਏ ਦਾ, ਤੂੰ ਕਹਿ ਰਿਹਾ ਮੈਂ 300 ਰੁਪਏ ਦਾ ਵੇਚਿਆ।
ਹਾਂਜੀ ਵੀਰੇ।
ਇਹ 1000 ਰੁਪਏ ਦੀ ਕਿੱਦਾਂ ਬਣ ਗਈ 800 ਵਾਲੀ ਪਰਚੀ?
ਵੀਰੇ, ਉਹ ਕਹਿੰਦਾ ਵੀ ਮੈਂ ਆਪਣੇ ਮਾਲਕ ਨੂੰ ਦਿਖਾਣੀ ਆ ਪਰਚੀ, ਵੀ ਥੋੜ੍ਹਾ ਵੱਧ ਬਣਾ ਦਿਓ ਬਿੱਲ, ਤਾਂ ਮੈਂ 1000 ਲਾ ਤਾ।
ਅੱਛਾ, ਉਹ ਆਪ ਮਾਲਕ ਹੈ ਜਿਹੜਾ ਤੇਰੇ ਤੋਂ ਵੱਧ ਪਰਚੀ ਮੰਗਦਾ ਸੀ, ਉਹਨੇ ਤਾਂ ਇਦਾਂ ਦਾ ਕੁਝ ਕਿਹਾ ਹੀ ਨਹੀਂ ਯਾਰ।
ਵੀਰੇ, ਤੁਸੀਂ ਇੰਨੇ ਯਕੀਨ ਨਾਲ ਕਿੱਦਾਂ ਕਹਿ ਸਕਦੇ ਹੋ?
ਮੈਨੂੰ ਵੀ ਪਹਿਲਾਂ ਯਕੀਨ ਨਹੀਂ ਹੁੰਦਾ ਸੀ, ਇਸ ਕਰਕੇ ਮੈਂ ਤੇਰਾ ਟਰੈਪ ਲਾਇਆ। ਉਹ ਬੰਦਾ ਮੈਂ ਹੀ ਭੇਜਿਆ ਸੀ, ਠੀਕ ਹੈ? ਬਾਹਲੀਆਂ ਚਲਾਕੀਆਂ ਬਾਹਲੇ ਦਿਨ ਨਹੀਂ ਚੱਲਦੀਆਂ ਹੁੰਦੀਆਂ।
ਵੀਰੇ, ਹੁਣ ਤੁਸੀਂ ਸਿੱਧਾ ਸਿੱਧਾ ਕਹਿ ਦਿਓ ਕਿ ਮੈਂ ਚੋਰ ਹਾਂ। ਉਹਨੇ ਮੈਨੂੰ ਕਿਹਾ ਪਰਚੀ ਵੱਧ ਬਣਾ ਦਿਓ ਤੇ ਮੈਂ ਵੱਧ ਬਣਾਤੀ।
ਬਸ ਕਰ ਯਾਰ, ਇੰਨੀਆਂ ਚਲਾਕੀਆਂ ਨਹੀਂ ਕਰੀਦੀਆਂ ਹੁੰਦੀਆਂ, ਇੰਨੇ ਝੂਠ ਨਹੀਂ ਬੋਲੀਦੇ ਹੁੰਦੇ। ਇੱਕ ਝੂਠ ਬੋਲੀਏ ਨਾ, ਉਹਦੇ ਪਿੱਛੇ 100 ਝੂਠ ਹੋਰ ਬੋਲਣੇ ਪੈਂਦੇ ਆ। ਮੈਂ ਤੇਰੇ ਤੇ ਇੰਨਾ ਵਿਸ਼ਵਾਸ ਕੀਤਾ, ਤੇਰੇ ਸਿਰ ਤੇ ਸਾਰੀ ਦੁਕਾਨ ਛੱਡਤੀ, ਹਜੇ ਤਾਂ ਮੈਂ ਬਿੱਲ ਹੀ ਇੱਕ ਚੈੱਕ ਕੀਤਾ।
ਵੀਰੇ, ਮੈਂ ਸਾਰਾ ਹਿਸਾਬ ਤਾਂ ਲਿਖ ਕੇ ਰੱਖਦਾ ਵਾਂ ਸਾਰਾ।
ਮੈਨੂੰ ਕੀ ਪਤਾ ਕੀ ਵਿਕਦਾ ਕੀ ਲਿਖਦਾ ਯਾਰ ਤੂੰ। ਮੈਂ ਤਾਂ ਅੱਖਾਂ ਬੰਦ ਕਰਕੇ ਭਰੋਸਾ ਕਰੀ ਜਾਂਦਾ ਤੇਰੇ ਤੇ।
ਵੀਰੇ, ਫਿਰ ਮੈਂ ਹਿਸਾਬ ਪੂਰਾ ਦੇ ਤਾਂ ਰਿਹਾ ਵਾਂ ਹੁਣ।
ਬਸ ਕਰ ਯਾਰ, ਅੱਗੋਂ ਬਹਿਸ ਕਰੀ ਜਾਂਦਾ ਮੇਰੇ ਨਾਲ। ਇੱਕ ਬਿੱਲ ਦੇ ਵਿੱਚ 200 ਰੁਪਏ ਦਾ ਘਾਟਾ ਹੈ, ਰੋਜ਼ ਦੇ 4, 5, 10 ਬਿੱਲ ਕੱਟਦਾ ਨਾ ਤੂੰ। ਕੀ ਵਿਸ਼ਵਾਸ ਕਰਾਂ ਮੈਂ ਤੇਰੇ ਤੇ ਯਾਰ?
ਵੀਰੇ, ਸਿੱਧਾ ਹੀ ਕਹਿ ਦਿਓ।
ਸਿੱਧਾ ਹੀ ਕਹਿ ਰਿਹਾ, ਇਸ ਤੋਂ ਬਾਅਦ ਤਾਂ ਮੈਂ ਤੈਨੂੰ ਕਹਿ ਨਹੀਂ ਸਕਦਾ ਤੂੰ ਚੋਰ ਆ ਜਾਂ ਨਹੀਂ। ਜੇ ਮੈਂ ਪਿਛਲੇ 6 ਮਹੀਨੇ ਦਾ ਹਿਸਾਬ ਕੱਢ ਲਾਂ ਨਾ, ਸਾਰੀ ਤਨਖਾਹ ਤੇਰੀ ਵਾਪਸ ਆ ਜਾਣੀ ਮੇਰੇ ਕੋਲੇ। ਕੀ ਕਰਾਂਗਾ ਦੱਸ ਮੈਂ ਤੇਰਾ? ਉੱਤੋਂ ਤੂੰ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਉਹਨਾਂ ਨੂੰ ਝੂਠਾ ਪਾਈ ਜਾਂਦਾ ਕਿ ਕੰਮ ਨਹੀਂ ਕਰਦੀਆਂ ਇਹਦੀ, ਉਹ ਨਹੀਂ ਕਰਦੀਆਂ, ਆਹ ਨਹੀਂ ਕਰਦੀਆਂ।
ਵੀਰੇ, ਸਾਰੇ ਕੰਮ ਤਾਂ ਮੈਂ ਕਰਦਾ ਵਾਂ, ਇਹ ਕਰਦੀਆਂ ਕੀ ਨੇ? ਕੱਲਾ ਕੱਲਾ ਗਾਹਕ ਮੈਨੂੰ ਜਾਣਦਾ, ਮੇਰੇ ਕਰਕੇ ਗਾਹਕ ਆਉਂਦੇ ਆ। ਉਹ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਪੈਸੇ ਲਈ ਮਨਾ ਕਰਨਾ ਹੁੰਦਾ, ਉਹ ਮੈਂ ਮਨਾ ਕਰਦਾ ਵਾਂ। ਤੁਸੀਂ ਕਰਦੇ ਕੀ ਉੱਥੇ?
ਅੱਛਾ, ਮੈਂ ਤੈਨੂੰ ਤਨਖਾਹ ਵੀ ਦਵਾਂ ਤੇ ਕੰਮ ਵੀ ਮੈਂ ਕਰਾਂ, ਹੋਰ ਤੈਨੂੰ ਕਾਹਦੀ ਤਨਖਾਹ ਮਿਲਦੀ ਮੈਨੂੰ ਆਹ ਦੱਸ?
ਵੀਰੇ, ਤਨਖਾਹ ਨਾਲ ਕਿੱਥੇ ਘਰ ਚੱਲਦੇ ਆ? 5 ਸਾਲ ਹੋ ਗਏ ਆ, ਉਹੀ 15,000 ਤੇ ਟਿਕਾਇਆ ਹੋਇਆ ਤੁਸੀਂ ਮੈਨੂੰ।
ਅੱਛਾ, ਮਤਲਬ ਜੇ ਤਨਖਾਹ 15,000 ਆ, ਜੇ ਗੁਜ਼ਾਰਾ ਨਹੀਂ ਹੁੰਦਾ ਤਾਂ ਚੋਰੀ ਚਕਾਰੀ ਸ਼ੁਰੂ ਕਰ ਦੋ, ਕੁੰਡੀਆਂ ਲਾਣੀਆਂ ਸ਼ੁਰੂ ਕਰ ਦੋ, ਨੁਕਸਾਨ ਕਰ ਦੋ ਦੁਕਾਨਦਾਰ ਦਾ। ਇਹ ਨਾ ਸੋਚੋ ਕਿ ਸਾਡਾ ਜਿਹੜਾ ਲੱਖਾਂ ਰੁਪਇਆ ਲੱਗਾ ਹੋਇਆ ਤੇਰੇ ਸਿਰ ਤੇ ਹੀ ਜ਼ਿੰਮੇਵਾਰੀ ਦਿੱਤੀ ਹੋਈ ਆ।
ਵੀਰੇ, ਲੱਖ ਰੁਪਏ ਲਾਇਆ ਸੀ ਤੁਸੀਂ, ਅੱਜ 10-12 ਲੱਖ ਦਾ ਹੋ ਗਿਆ, ਉਹ ਵੀ ਮੇਰੇ ਕਰਕੇ ਹੋਈ ਆ ਦੁਕਾਨਦਾਰੀ। ਉਦੋਂ ਕੁਝ ਵੀ ਨਹੀਂ ਹੁੰਦਾ ਸੀ, ਹੁਣ ਕਿੰਨੇ ਪ੍ਰੋਡਕਟ ਹੋ ਗਏ ਨੇ।
ਭਾਈ ਸਾਹਿਬ, ਵਹਿਮ ਕੱਢ ਦੋ ਦਿਮਾਗ ਚੋਂ, ਠੀਕ ਹੈ? ਆਪਣੀ ਮੈਂ ਮੈਂ ਜੀ ਬੰਦ ਕਰ ਦੋ। ਜਿਹਦੇ ਵਿੱਚ ਮੈਂ ਆ ਜਾਂਦੀ ਆ ਉਹਦਾ ਕੱਖ ਨਹੀਂ ਰਹਿੰਦਾ, ਧਿਆਨ ਰੱਖੀ ਆਪਣਾ।
ਵੀਰੇ, ਵਹਿਮ ਤੁਸੀਂ ਵੀ ਕੱਢ ਦੋ। ਜੇ ਮੈਂ ਕੰਮ ਚਲਾ ਸਕਦਾ ਨਾ ਤਾਂ ਕੰਮ ਬੰਦ ਵੀ ਕਰਾ ਸਕਦਾ ਵਾਂ।
ਇਹ ਨਾ ਭੁੱਲੋ, ਤੁਸੀਂ ਕਿੰਨਾ ਕੁ ਆਉਂਦੇ ਸੀ ਇੱਥੇ? 12-12 ਘੰਟੇ, 10-10 ਘੰਟੇ ਮੈਂ ਡਿਊਟੀ ਦਿੱਤੀ ਆ। ਤੁਸੀਂ ਤਾਂ ਘੰਟਾ ਅੱਧਾ ਘੰਟਾ ਆ ਕੇ ਚੱਲ ਜਾਂਦੇ ਸੀ। ਆਹੀ ਆ ਵੀਰੇ, ਜਦੋਂ ਕੰਮ ਚੱਲ ਜਾਂਦਾ ਵਾ ਉਦੋਂ ਵਰਕਰ ਦੀ ਕੋਈ ਇੱਜ਼ਤ ਨਹੀਂ ਹੁੰਦੀ।
ਇਹੀ ਇੱਜ਼ਤ ਹੁੰਦੀ ਆ, ਪਰ ਲੋੜ ਤੋਂ ਵੱਧ ਨਹੀਂ ਕਰਨੀ ਚਾਹੀਦੀ। ਜਦੋਂ ਬੰਦਾ ਸਿਰ ਤੇ ਚੜ੍ਹ ਜੇ ਨਾ, ਉਹਨੂੰ ਲਾਹਣਾ ਪੈਂਦਾ ਫਿਰ।
ਉਹੀ ਤਾਂ ਗਲਤੀ ਮੇਰੇ ਤੋਂ ਹੋਈ ਆ ਵੀਰੇ, ਮੈਂ ਦੁਕਾਨਦਾਰੀ ਚਲਾਤੀ, ਹੁਣ ਤੁਸੀਂ ਕਹਿੰਦੇ ਪਏ ਹੋ ਠੱਗੀਆਂ ਚੋਰੀਆਂ ਕਰਦਾ ਵਾ।
ਨਹੀਂ ਕਰਦਾ ਤੂੰ, ਨਹੀਂ ਕਰਦਾ, ਕੁੰਡਿਆਂ ਨਹੀਂ ਮਾਰਦਾ। 15,000 ਰੁਪਇਆ ਲੈ ਕੇ ਜਾਣਾ ਘਰੇ ਤੂੰ। ਘੱਟੋ ਘੱਟ ਮਹੀਨੇ ਦੀ 10,000 ਰੁਪਇਆ ਕੁੰਡੀ ਹੁੰਦੀ ਤੇਰੀ।
ਉਹ ਮਿਹਨਤ ਆ ਵੀਰੇ, ਉੱਪਰੋਂ ਪੈਸੇ ਬਣਾਉਣਾ ਮੈਂ।
ਜਾ ਯਾਰ, ਬਾਹਲੀ ਬਹਿਸ ਨਾ ਕਰ ਮੇਰੇ ਨਾਲ, ਠੀਕ ਆ? ਕੀ ਆ ਉਹ ਸਿੱਖਣੀ ਆ ਤੇਰੇ ਤੋਂ? ਉਹ
ਉਹ ਕਰਦੀਆਂ ਵੀ ਕੀ ਨੇ ਵੀਰੇ, ਸਾਰਾ ਕੰਮ ਤਾਂ ਮੈਂ ਹੀ ਕਰਨਾ।
ਕਰ ਲੈਣਗੇ ਯਾਰ, ਆਹੀ ਕਰ ਲਾਂਗੇ ਯਾਰ।
ਉਹ ਵੀਰੇ ਵਹਿਮ ਕੱਢ ਦੋ, ਜੇ ਮੈਂ ਨਹੀਂ ਹੋਊਗਾ ਨਾ ਕੰਮ ਨਹੀਂ ਚੱਲਣਾ ਤੁਹਾਡੇ ਤੋਂ।
ਹਾਂ, ਆਹੀ ਵਹਿਮ ਨਾਲ ਨਾ ਦੁਨੀਆ ਚੱਲੀ ਜਾਂਦੀ ਹੈ। ਜਦੋਂ ਤੂੰ ਨਹੀਂ ਹੁੰਦਾ ਸੀ, ਰੋਟੀ ਨਹੀਂ ਖਾਂਦੇ ਸੀ ਅਸੀਂ, ਸਾਨੂੰ ਮਿਲਦੀ ਨਹੀਂ ਸੀ ਰੋਟੀ। ਸਾਡੇ ਤੋਂ ਇਹ ਗਲਤੀ ਹੋ ਗਈ, ਅਸੀਂ ਆਪਣੇ EMPLOYEES ਤੇ ਨਾ ਆਪਣਾ ਦਿਮਾਗ ਜਿਹੜਾ ਨਾ ਬੰਦ ਕਰਕੇ ਵਿਸ਼ਵਾਸ ਕਰ ਲੈਂਦੇ ਆ ਬਸ।
ਗਲਤੀ ਵੀਰੇ ਮੇਰੇ ਤੋਂ ਵੀ ਹੋ ਗਈ।
ਸੁਧਾਰ ਲਓ ਫਿਰ, ਕੀ ਕਰਨਾ ਚਾਹੀਦਾ ਦੱਸੋ।
ਕੋਈ ਨਹੀਂ ਵੀਰੇ, ਫਿਰ ਲੱਗ ਜੂਗਾ ਪਤਾ ਜਦੋਂ ਮੈਂ ਨਹੀਂ ਹੋਊਂਗਾ, ਜਦੋਂ ਗਾਹਕ ਮੁੜਨਗੇ।
ਠੀਕ ਹੈ ਭਾਈ,
ਗਾਹਕ ਵੀਰੇ ਮੇਰੇ ਕਰਕੇ ਆਉਂਦੇ ਨੇ, ਮੈਂ ਜਿਸ ਤਰ੍ਹਾਂ ਡੀਲ ਕਰਦਾ ਇਹਨਾਂ ਤੋਂ ਕੁਝ ਵੀ ਨਹੀਂ ਹੋਣਾ।
ਕੋਈ ਨਾ ਕੋਈ।
ਤੁਹਾਨੂੰ ਆਪੇ ਪਤਾ ਲੱਗ ਜਾਣਾ 2-4 ਦਿਨਾਂ 'ਚ, ਜਦੋਂ ਗਾਹਕ ਆਣੇ ਬੰਦ ਹੋ ਜਾਣਗੇ ਨਾ, ਫਿਰ ਪਤਾ ਲੱਗਣਾ ਤੁਹਾਨੂੰ।
ਦੇਖ ਵੀਰੇ, ਕਿਸਮਤ ਦਾ ਕੋਈ ਨਹੀਂ ਖੋ ਸਕਦਾ, ਠੀਕ ਆ? ਜੇ ਸਾਡੇ ਕਿਸਮਤ 'ਚ ਭੁੱਖ ਮਰੀ ਲਿਖੀ ਹੋਊਗੀ, ਅਸੀਂ ਭੁੱਖੇ ਮਰ ਜਾਂਗੇ। ਜੇ ਸਾਡੀ ਕਿਸਮਤ 'ਚ ਐਸ਼ੋ ਆਰਾਮ ਲਿਖਿਆ ਹੋਊਗਾ ਨਾ, ਤਾਂ ਅਸੀਂ ਕਰ ਲਾਂਗੇ।
ਉਹ ਵੀਰੇ ਜ਼ਿਆਦਾ ਗੱਲਾਂ ਨਾ ਕਰੋ ਮੈਨੂੰ, ਜੇ ਤੁਹਾਨੂੰ ਲੱਗਦਾ ਵਾ ਨਾ, ਜੇ ਤੁਹਾਨੂੰ ਮੇਰੇ ਤੇ ਇੰਨਾ ਹੀ ਆ, ਕੋਈ ਨਹੀਂ ਫਿਰ ਤੁਸੀਂ ਆਪੇ ਚਲਾ ਲਓ। ਮੈਂ ਨਹੀਂ ਆਉਂਦਾ ਕੱਲ ਤੋਂ, ਮੈਂ ਨਹੀਂ ਕਰਨਾ ਕੰਮ, ਮੈਂ ਹੁਣੇ ਹੀ ਜਾਂਦਾ ਵਾ।
ਵੀਰੇ, ਤੁਸੀਂ ਆ ਕੀ ਕੀਤਾ?
ਕੀ ਕੀਤਾ?
ਵੀਰੇ, ਵੀਰੇ ਨੂੰ ਏਦਾਂ ਥੋੜਾ ਕੱਢਣਾ ਸੀ ਤੁਸੀਂ।
ਜਦੋਂ ਕਿਸੇ ਜਗ੍ਹਾ ਤੇ ਗੰਦ ਪੈਣ ਲੱਗ ਜੇ ਨਾ, ਤਾਂ ਉੱਥੇ ਸਫਾਈ ਕਰਨੀ ਪੈਂਦੀ ਹੈ, ਠੀਕ ਹੈ? ਜਦੋਂ ਪਾਣੀ ਸਿਰ ਤੋਂ ਉੱਤੋਂ ਲੰਘ ਜੇ ਨਾ, ਕੁਛ ਨਾ ਕੁਛ ਹੱਲ ਕਰਨਾ ਪੈਂਦਾ। ਮੈਂ ਉਹਨੂੰ ਪਿਆਰ ਨਾਲ ਵੀ ਸਮਝਾ ਕੇ ਦੇਖ ਲਿਆ, ਗੁੱਸੇ ਨਾਲ ਵੀ ਸਮਝਾ ਕੇ ਦੇਖ ਲਿਆ। ਤੇਰੇ ਸਾਹਮਣੇ ਕਿੱਦਾਂ ਬੋਲ ਰਿਹਾ ਸੀ ਮੈਨੂੰ ਉਹ, ਕੋਈ ਇੱਜ਼ਤ ਨਹੀਂ ਵੱਡੇ ਛੋਟੇ ਦੀ। ਜਦੋਂ ਦਿਮਾਗ ਤੇ ਨਾ ਇਹੋ ਜਿਹੀ ਚੀਜ਼ਾਂ ਹਾਵੀ ਹੋ ਜਾਣ ਨਾ, ਉਹਨੂੰ ਲਾਹਣੀਆਂ ਪੈਂਦੀਆਂ ਨੇ। ਕਿੰਨੀ ਮੈਂ ਆ ਗਈ ਉਹਦੇ ਵਿੱਚ, ਮੈਂ ਆਹ ਕਰ ਦੂੰ, ਮੇਰੇ ਤੋਂ ਬਿਨਾਂ ਕੰਮ ਨਹੀਂ ਚੱਲਣਾ, ਮੇਰੇ ਤੋਂ ਬਿਨਾਂ ਤੁਹਾਡੀ ਰੋਟੀ ਨਹੀਂ ਚੱਲਣੀ। ਜੋ ਉਹਦੇ ਮੂੰਹ 'ਚ ਆਇਆ ਬੋਲ ਕੇ ਗਿਆ ਉਹ।
ਪਰ ਵੀਰੇ, ਦੁਕਾਨ ਦਾ ਸਾਰਾ ਕੰਮ ਤਾਂ ਵੀਰੇ ਨੂੰ ਹੀ ਪਤਾ ਸੀ ਨਾ।
ਦੇਖ ਸਿਮਰਨ, ਕਿਸੇ ਦੇ ਗਿਆ ਦੁਨੀਆ ਰੁਕ ਨਹੀਂ ਜਾਂਦੀ। ਕੋਈ ਕਿਸੇ ਤੋਂ ਬਿਨਾਂ ਭੁੱਖਾ ਨਹੀਂ ਮਰਦਾ। ਇਹ ਦੁਨੀਆ ਇੱਕ ਆਂਦਾ ਇੱਕ ਚੱਲ ਜਾਂਦਾ। ਇੱਦਾਂ ਹੀ ਚੱਲਦਾ ਨਾ। ਫਿਰ ਕਿਸੇ ਤੋਂ ਬਿਨਾਂ ਕੰਮ ਰੁਕ ਜਾਊਗਾ? ਕੋਈ ਗੱਲ ਨਹੀਂ, ਥੋੜ੍ਹੇ ਦਿਨ ਔਖੇ ਰਵਾਂਗੇ, ਹੋ ਜਾਊਗਾ ਠੀਕ। ਨਾਲੇ ਉਹਨੂੰ ਵੀ 2-4 ਦਿਨਾਂ 'ਚ ਅਕਲ ਆ ਜਾਊਗੀ। ਜਿਹੜਾ ਕਹਿੰਦਾ ਨਾ ਕਿ ਮੇਰੇ ਤੋਂ ਬਿਨਾਂ ਕੰਮ ਨਹੀਂ ਚੱਲਦਾ, ਮੈਂ ਦੇਖਦਾ ਉਹਨੂੰ ਕਿਹੜਾ ਕੰਮ ਦਿੰਦਾ। ਜਿੰਨੇ ਕਿ ਇੱਥੇ ਮਾਲਕ ਬਣਿਆ ਫਿਰਦਾ ਸੀ ਨਾ ਉਹ, ਕਿਸੇ ਨੇ ਨਹੀਂ ਬਣਨ ਦੇਣਾ। ਇੱਕ ਤਾਂ ਚੋਰੀ ਕਰਨੀ, ਉੱਤੋਂ ਦੀ ਸੀਨਾ ਚੋਰੀ। ਉੱਤੋਂ ਮੈਨੂੰ ਕਹਿ ਰਿਹਾ, ਕਹਿੰਦਾ 15,000 ਨਾਲ ਗੁਜ਼ਾਰਾ ਨਹੀਂ ਹੁੰਦਾ। ਤੇ ਭਰਾਵਾ ਨਾ ਕਰ ਕੰਮ, ਸਿੱਧਾ ਕਹਿ ਮੇਰਾ 25,000 ਨਾਲ ਗੁਜ਼ਾਰਾ ਹੁੰਦਾ। ਘੱਟੋ ਮੈਨੂੰ ਕੀ ਪਤਾ ਕਿੰਨੀ ਕੁੰਡੀ ਮਾਰਦਾ ਉਹ। ਹੋ ਸਕਦਾ ਮਹੀਨੇ ਦੀ 50,000 ਰੁਪਏ ਕੁੰਡੀ ਮਾਰਦਾ ਹੋਵੇ ਉਹ।
ਬਟ ਵੀਰੇ, ਤੁਸੀਂ ਇੱਕ ਵਾਰੀ ਪਿਆਰ ਨਾਲ ਸਮਝਾ ਲੈਂਦੇ ਨਾ।
ਤੇਰੇ ਸਾਹਮਣੇ ਸਮਝਾਇਆ ਸੀ ਨਾ, ਉਹਨੂੰ ਵੀ ਡਾਂਟਿਆ ਸੀ, ਤੁਹਾਨੂੰ ਵੀ ਡਾਂਟਿਆ, ਸਗੋਂ ਤੁਹਾਨੂੰ ਗਾਲਾਂ ਪਵਾ ਰਿਹਾ ਸੀ ਉਹ। ਦੇਖ ਸਿਮਰਨ, ਹੌਲੀ ਹੌਲੀ ਆਪੇ ਅਕਲ ਆ ਜਾਊਗੀ। ਉਹਨੇ ਇੱਥੇ ਹੀ ਆਣਾ, ਕਿਤੇ ਨਹੀਂ ਜਾਂਦਾ ਉਹ। ਜਿਹਨੇ 5 ਸਾਲ ਇੱਕ ਦੁਕਾਨ ਤੇ ਲਾਏ ਹੋਣ ਨਾ, ਉਹਦਾ ਛੇਤੀ ਕਿਤੇ ਦਿਲ ਨਹੀਂ ਲੱਗਦਾ। ਹਰ ਚੀਜ਼ ਦੀ ਮਲਕੀਅਤ ਉਹਦੇ ਕੋਲੇ ਹੈ। ਹਜੇ ਮੇਰੇ ਕੋਲੇ ਛੋਟਾ ਮੋਬਾਈਲ ਆ, ਭਾਈ ਸਾਹਿਬ 14 ਪ੍ਰੋ ਮੈਕਸ ਰੱਖੀ ਫਿਰਦੇ ਆ। ਕਿੰਨੇ ਦਾ ਮੋਬਾਈਲ ਆ ਪਤਾ ਤੈਨੂੰ? 1.5 ਲੱਖ ਰੁਪਏ ਦਾ ਮੋਬਾਈਲ ਆ। 15,000 ਰੁਪਏ ਤਨਖਾਹ 'ਚ 1.5 ਲੱਖ ਰੁਪਏ ਮੋਬਾਈਲ ਚਲਾ ਰਿਹਾ ਉਹ। ਮੈਨੂੰ ਤਾਂ ਅਣਜਾਣ ਹੀ ਸਮਝਦਾ ਉਹ, ਕਿ ਮੈਨੂੰ ਕੁਝ ਪਤਾ ਹੀ ਨਹੀਂ ਦੁਕਾਨਦਾਰੀ ਬਾਰੇ। ਚੱਲ ਛੱਡ, ਹੁਣ ਆਪਾਂ ਇਹਨਾਂ ਚੀਜ਼ਾਂ 'ਤੇ ਨਹੀਂ ਪੈਣਾ। ਜਿਹੜਾ ਤੁਹਾਨੂੰ ਕੰਮ ਕਿਹਾ ਨਾ, ਹੌਲੀ ਹੌਲੀ ਕਰਨਾ ਸਿੱਖੋ, ਠੀਕ ਹੈ? ਹੌਲੀ ਹੌਲੀ ਆਪੇ ਸੈਟਿੰਗ ਆ ਜੂਗੀ।
ਠੀਕ।